ਲਓ ਜੀ, ਅੱਜ ਬੁਲਟ ਦੀ ਹੋ ਰਹੀ Service. ਫੁੱਲ ਫੁੱਲ ਤਾਂ ਨਹੀਂ, ਜਿੰਨੀ ਕੁ ਹੁੰਦੀ ਹੈ। ਲਓ ਜੀ, ਦੇਖੋ ਜੀ ਹਾਲ। ਹੁਣ ਇਹਦੀ ਵਾਰੀ ਹੈ ਕਲੀਨ ਦੀ। ਕਰੋ ਚੈੱਕ, ਐਨ ਸਫਾਈ ਕਰ ਦਿੱਤੀ ਪੂਰੀ ਜੀ। ਕਲੱਚ ਪਲੇਟਾਂ ਪੂਰੀਆਂ। ਲਓ ਜੀ, ਅੱਜ ਬੁਲਟ ਦੀ ਹੋ ਰਹੀ Service. ਫੁੱਲ ਫੁੱਲ ਤਾਂ ਨਹੀਂ, ਜਿੰਨੀ ਕੁ ਹੁੰਦੀ ਹੈ। ਅੱਜ ਅਸੀਂ ਕਰ ਰਹੇ ਹਾਂ ਜੀ ਕਲੀਨਿੰਗ, ਜੋ ਕਲੀਨਿੰਗ ਪ੍ਰੋਸੈਸ ਹੈ। ਦੇਖ ਲਓ ਹਾਲ, ਦੇਖੋ ਕੀ ਹੈ ਇਹਦਾ। ਪਾਣੀ ਇਹਨੂੰ ਕਲੀਨ ਕਰਦੇ ਆ ਤੇ
ਚੈਨ ਦਾ ਹਾਲ ਦੇਖ ਲਓ, ਪੂਰਾ ਜਰ ਖਾ ਰੱਖਿਆ। ਟਾਇਰ ਦੀਆਂ ਰਬੜਾਂ ਬਿਲਕੁਲ ਠੀਕ ਨੇ, ਵਧੀਆ ਕੰਡੀਸ਼ਨ।
ਇਹ ਦੇਖੋ, ਕੇਮ ਵਗੈਰਾ ਪੂਰੀ ਖੋਲਾਂਗੇ, ਪੂਰੀ ਸਫਾਈ ਕਰਾਂਗੇ ਇਹਦੀ। ਬਹੁਤ ਬੁਰਾ ਹਾਲ ਹੈ। ਪੈਟਰੋਲ, ਇਹ ਪੈਟਰੋਲ ਨਾਲ ਹੀ ਸਾਫ਼ ਹੋਣਾ ਸਭ। ਕਲੀਨ ਕਰਦੇ ਹਾਂ ਤੇ ਮਿਲਦੇ। ਹਾਂਜੀ, ਬੈਰਿੰਗ,
ਮਿੱਟੀ ਵਗੈਰਾ ਤੇ ਇਹਨੂੰ ਸਫਾਈ ਕਰਦੇ ਹਾਂ।
ਇਹ ਸਫਾਈ ਕਰ ਚੁੱਕਾ ਪੂਰੀ ਜੀ। ਕੈਮ ਵਗੈਰਾ ਸਾਰੀ ਵਧੀਆ ਤਰੀਕੇ ਨਾਲ ਪਾ ਦਿੱਤੀ। ਉਹੀ ਪੈ ਗਿਆ ਜੋ ਪੈਣਾ ਸੀਗਾ ਇਹਦੇ 'ਚ, ਯਾਨੀ ਕਿ ਜੋ ਸੀ ਉਹੀ ਪਿਆ। ਸਫਾਈ ਕਰਕੇ ਇਹਦੀ ਚੰਗੀ ਤਰ੍ਹਾਂ ਤੇ ਬੰਨਿਆ ਡਰਮ ਨੂੰ। ਲਓ ਜੀ, ਉਹੀ ਬੈਰਿੰਗ ਕਰ ਦਿੱਤਾ ਸਾਫ਼, ਇਹ ਕਰ ਦਿੱਤਾ ਕਲੀਨ। ਹੁਣ ਕਰੀ ਫਿਟਿੰਗ ਕਰਤੀ ਜੀ। ਪਿਛਲੇ ਚੱਕੇ ਰੇਅਰ ਟਾਇਰ ਦੀ Service, ਯਾਨੀ ਕਿ ਬ੍ਰੇਕ ਸ਼ੂ ਵਗੈਰਾ ਐਨ ਕਲੀਨ ਕਰ ਦਿੱਤੇ ਸਾਰੇ। ਹੁਣ ਆਪਾਂ ਅੱਗੇ ਵਾਲਾ ਟਾਇਰ ਇਹ ਖੋਲ੍ਹਦੇ ਹਾਂ ਤੇ ਕਰੀਏ ਕੰਮ ਨੂੰ ਸ਼ੁਰੂ। ਦੋ ਇੱਟਾਂ ਲਾ ਕੇ ਬੁੱਟ ਨੂੰ ਉੱਪਰ ਚੱਕਦੇ ਹਾਂ, ਥੋੜ੍ਹਾ ਖੋਲ੍ਹਦੇ ਹਾਂ। ਇਹ ਜਾਮ ਨੇ, ਇਹ ਜਾਮ ਹੈ ਸਾਰਾ। ਇਹ ਹੈਗਾ ਜੀ ਹਾਲ ਫਰੰਟ ਬ੍ਰੇਕ ਦਾ, ਜੋ ਖੋਲ੍ਹ ਲਿੱਤੀ ਆਪਾਂ। ਲਓ ਜੀ, ਦੇਖੋ ਜੀ ਹਾਲ, ਬਹੁਤ ਹੀ ਮਾੜਾ ਹਾਲ, ਜਰ ਲੱਗੀ ਵੀ ਸਾਰੀ। ਚਲੋ ਇਹਨੂੰ ਕਲੀਨ ਕਰਦੇ ਹਾਂ ਤੇ ਕਰੀਏ ਫਿਟਿੰਗ। ਇਹਦੀ ਕੇਮ ਦੀ ਪੂਰੀ ਸਫਾਈ ਹੋਣੀ, ਪੂਰੀ ਖੋਲ੍ਹ ਕੇ। ਬਹੁਤ ਬੁਰਾ ਹਾਲ ਹੈ, ਤਾਂ ਹੀ ਜਾਮ ਹੁੰਦੇ ਨੇ ਬ੍ਰੇਕ। ਇਹ ਪੂਰੀ ਸਫਾਈ ਹੋਏਗੀ ਪੂਰੀ, ਰੇਗ ਮਾਰਗ ਮਾਰ ਕੇ ਤੇ ਪੈਟਰੋਲ ਨਾਲ। 2015 ਮਾਡਲ ਹੈ ਇਹ। ਬ੍ਰੇਕ ਸ਼ੂ, ਇੱਕ ਬ੍ਰੇਕ ਸ਼ੂ ਸਾਫ਼। ਬੜੀ ਮੁਸ਼ੱਕਤ ਤੋਂ ਬਾਅਦ ਫਿਟਿੰਗ ਹੋਈ ਇਹਦੀ। ਲੱਗ ਗਿਆ ਫ੍ਰੀ ਘੁੰਮਣ। ਕੱਸਦੇ ਹਾਂ ਤੇ ਕਰੀਏ ਇਹਨੂੰ ਲੋਡ। ਟਾਇਰ ਬਦਲਣ ਲੱਗੇ ਹਾਂ, ਨਵਾਂ ਟਾਇਰ ਪਾਉਣ ਲੱਗੇ ਆਪਾਂ ਇਸ 'ਚ।
ਨਵਾਂ ਟਾਇਰ ਪਾਉਣ ਲੱਗੇ ਸੀ ਤੇ ਪਤਾ ਲੱਗਾ ਵਿੱਚ ਇੱਕ ਪੈਂਚਰ ਨਿਕਲਿਆ ਆ, ਤੇ ਇਹਨੂੰ ਵੀ ਕਰਾ ਰਹੇ ਹਾਂ ਠੀਕ। ਤੇ ਨਾਲ ਹੀ ਟਿਊਬ ਦੀ ਜੋ ਹਵਾ ਵਾਲੀ ਨਾਲੀ ਹੈ, ਇਹ ਵੀ ਖਰਾਬ।
ਲਓ ਜੀ, ਟਾਇਰ ਫਿੱਟ ਕਰ ਦਿੱਤਾ, ਹੋ ਗਈ ਚਿੜੀ ਸੈੱਟ। ਤੇ ਹੁਣ ਆਪਾਂ ਲੱਗੇ ਆ ਇਹਦਾ ਟੈਂਕ ਖੋਲ੍ਹਣ, ਜੋ ਟੈਂਕ 'ਚ ਬਹੁਤ ਰਸਟ ਹੈ, ਕਰਾ ਕੇ ਤੇ ਕਾਹ ਨਟ ਕੱਸਣਾ ਇਹਦਾ ਹਾਲੇ। ਦੇਖੋ ਜੀ ਕੀ ਹਾਲ ਹੈ ਟੈਂਕ ਦਾ।
ਦੇਖੋ ਟੈਂਕੀ 'ਚੋਂ ਨਿਕਲਿਆ ਕਚਰਾ, ਅੱਧਾ ਪਾਣੀ ਡੋਲ੍ਹ ਤੇ ਮੈਂ, ਇਹ ਪਾਣੀ ਹੈ ਸਿਰਫ। ਇਹ ਆਹ ਦੇਖ, ਦਿਖਦੀ ਥੱਲੇ ਜਰ, ਇਹ ਗੋਲੀਆਂ ਪਾਈਆਂ ਸੀਗੀਆਂ ਵਿੱਚ।
ਟੈਂਕ 'ਚ ਲੱਗੀ ਵੀ ਜਰ, ਜਰ ਕਰਕੇ ਪਾਣੀ ਫੁੱਲ ਕਰ ਰਹੇ ਹਾਂ। ਜਰ ਤਾਂ ਤਕਰੀਬਨ ਸਾਫ਼ ਹੋ ਚੁੱਕੀ ਹੈ, ਐਨ ਕਲੀਨ ਹੈ ਟੈਂਕ। ਬਾਕੀ ਹੁਣ ਅੰਦਰੋਂ ਖੋਲਾਂਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ।
ਤੇ ਇਹਦਾ ਇਹ ਸੁਰਾਖ ਬੰਦ ਸੀਗਾ, ਇਹ ਤਾਰ ਵੀ ਯੂਜ਼ ਕੀਤੀ, ਇਹ ਸੇਫਟੀ ਪਿੰਨ ਵੀ ਯੂਜ਼ ਕੀਤਾ ਤੇ ਹੁਣ ਇਸ 'ਚ ਆਪਾਂ ਪਾਇਆ ਗਰਮ ਪਾਣੀ ਇਸ ਸੁਰਾਖ। ਜਿੱਥੇ ਤੱਕ ਉਮੀਦ ਹੈ ਕਿ ਗਰਮ ਪਾਣੀ ਪਾਵਾਂਗੇ ਤੇ ਖੁੱਲ੍ਹਣਾ ਚਾਹੀਦਾ ਸੁਰਾਖ, ਕਿਉਂਕਿ ਜਰ ਬਹੁਤ ਜ਼ਿਆਦਾ ਲੱਗੀ ਇਸ 'ਚ।
ਤੇ ਹੁਣ ਗਲਾਸ 'ਚ ਦੇਖਦੇ ਹਾਂ, ਗਲਾਸ 'ਚ ਪਾਣੀ ਆ ਰਿਹਾ ਹੁਣ। ਦੇਖ ਲਓ ਜਰ ਕਿੰਨੀ ਨਿਕਲੀ ਇਸ 'ਚੋਂ, ਬਹੁਤ ਜਰ ਸੀਗੀ। ਹੋਬ ਨੂੰ ਸਾਫ਼ ਕਰਦੇ ਹਾਂ ਤੇ ਇਸ 'ਚ ਪੈਟਰੋਲ ਪਾਉਂਦੇ ਹਾਂ ਹੁਣ। ਪਰ ਜਿਹੜਾ ਇਹ ਸੁਰਾਖ ਹੈ, ਇਹ ਵਾਲਾ ਛੋਟੇ ਵਾਲਾ ਇੱਧਰ, ਇਹ ਐਮਸੀਲ ਨਾਲ ਭਰਨਾ ਪੈਣਾ। ਆਹ ਛੋਟੇ ਵਾਲਾ ਐਕਸਟਰਾ ਕੱਢਿਆ ਪਤਾ ਨਹੀਂ ਕਿਉਂ। ਤੇ ਇਹ ਹੈਗਾ ਡਰੇਨ ਪਾਈਪ ਦਾ। ਐਮਸੀਲ ਲਾਉਣ ਲੱਗੇ ਆ ਇਸ ਪੁਆਇੰਟ ਤੇ, ਇਸ ਨੂੰ ਭਰਦੇ ਹਾਂ ਕਿਉਂਕਿ ਸੁਰਾਖ ਐਕਸਟਰਾ ਹੈ ਜੋ ਪੈਟਰੋਲ 'ਚ ਪਾਣੀ ਮਿਕਸ ਹੋਣ ਦਾ ਕਾਰਨ। ਨਾਲੇ ਸਵੇਰ ਤੱਕ ਸੁੱਕ ਜਾਏਗਾ ਇਹ ਟੈਂਕ। ਕੱਲ੍ਹ ਇਹ ਸੀ ਐਮਸੀਲ ਸੁੱਕ ਚੁੱਕੀ ਹੁਣ ਇਹ ਟੈਂਕ। ਫਿਲਹਾਲ ਇੱਕ ਵਾਰ ਵਾਸ਼ ਕਰਕੇ ਇਹਨੂੰ ਪੈਟਰੋਲ ਪਾਉਂਦੇ ਹਾਂ। ਇਹਦੇ 'ਚ ਗਰਮ ਪਾਣੀ ਪਾਇਆ ਸੀਗਾ ਆਪਾਂ, ਗਰਮ ਪਾਣੀ ਪਾਇਆ, ਤਾਰ ਤੂਰ ਮਾਰੀ ਤਾਂ ਖੁੱਲਿਆ ਇਹ ਪਾਈਪ। ਚਲੋ ਕਰਦੇ ਹਾਂ ਫਿਟਿੰਗ ਇਹਦੀ। ਲਓ ਜੀ, ਟੈਂਕੀ ਫਿੱਟ ਹੋ ਗਈ, ਪੈਟਰੋਲ ਹੀ ਪਾ ਦਿੱਤਾ, ਇਹ ਵੀ ਨਵਾਂ। ਲਓ ਜੀ, ਇਹ ਵੀ ਲੋਕ ਪੈ ਚੁੱਕਾ ਤੇ ਹੁਣ ਹੈਂਡਲ ਦਾ ਲੋਕ ਉਹ ਖੋਲ੍ਹਣ ਲੱਗਿਆ, ਇਹਨੂੰ ਨਵਾਂ ਪਾਉਣ ਲੱਗੇ ਆਪਾਂ ਓਰੀਜਨਲ। ਇਹ ਵੀ ਲੋਕ ਚੇਂਜ। ਤੇ ਹੁਣ ਆਪਣਾ ਛੋਟਾ ਕੰਮ ਰਹਿ ਗਿਆ ਹੌਰਨ ਦਾ। ਹੁਣ ਹੌਰਨ ਦਾ ਦੇਖੀਏ, ਚੱਲ ਨਹੀਂ ਰਿਹਾ। ਹੌਰਨਸ ਵਿੱਚ ਕਾਰਬਨ ਹੀ ਬਹੁਤ ਜੰਮੀ ਹੋਈ ਹੈ। ਦੇਖੋ, ਖੋਲ੍ਹ ਕੇ ਇਹਨੂੰ ਚੰਗੀ ਤਰ੍ਹਾਂ ਕਲੀਨ ਕਰਦੇ ਹਾਂ। ਕਰਤੀ ਸਫਾਈ ਤੇ ਹੌਰਨ ਪਰਫੈਕਟਲੀ ਕੰਮ ਕਰ ਰਿਹਾ ਦੇਖੋ। ਹੁਣ ਕਰੀਏ ਪਾਰਕਿੰਗ ਬੱਲਬ ਚੇਂਜ, ਇਹਨਾਂ ਦੀ ਹਾਲਤ ਖਰਾਬ ਹੈ, ਪਾਉਣ ਲੱਗਿਆ। ਲਓ ਜੀ, ਪਾਰਕਿੰਗ ਲਾਈਟ ਓਕੇ। ਤੇ ਹੁਣ ਹੌਰਨ ਦੀ ਵਾਰੀ ਤੇ ਕਲੱਚ ਲੀਵਰ ਚੇਂਜ ਕਰੀਏ। ਕਲੱਚ ਲੀਵਰ ਬਹੁਤ ਡੈੱਡ ਹੈ। ਕਲੱਚ ਲੀਵਰ ਦੇਖੋ ਕਿੰਨਾ ਅੱਗੇ ਹੈ, ਦਿਖਦਾ। ਇਹ ਪਾਉਣਾ ਹੁਣ ਲੀਵਰ ਚੇਂਜ। ਖੋਲ੍ਹਣ ਲੱਗੇ ਆਪਾਂ ਇੰਡੀਕੇਟਰ ਵਾਲਾ। ਓ ਹੋ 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 ਹੋ, ਹਾਲ ਦੇਖ ਲਓ ਇਹਦਾ, ਆਹ ਲਓ ਜੀ, ਇਹ ਤਾਂ ਬਾਹਰ ਹੀ ਆ ਗਿਆ ਖਿੱਚਦੇ। ਜੁਆਇੰਟ ਦੇਖੋ ਬਿਲਕੁਲ ਖੁੱਲ੍ਹੇ ਪਏ ਨੇ, ਬਿਲਕੁਲ ਵੀ ਸ਼ਾਰਟ ਹੋਈ ਜਾਵੇ ਤਾਰਾਂ। ਆਹ ਦੇਖੋ, ਇਹ ਵੀ ਜੁਆਇੰਟ ਹੈ। ਚਲੋ ਕਰਦੇ ਹਾਂ ਚੇਂਜ, ਨਵੇਂ ਇੰਡੀਕੇਟਰ ਲਾਉਂਦੇ ਹਾਂ ਇੱਥੇ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਬ੍ਰੇਕ ਲਾਈਟ ਦੀ ਵੀ ਚੇਂਜ ਕਰੀਏ, ਟੁੱਟੀ ਪਈ ਸਾਰੀ। ਹਾਲ ਦੇਖ ਲੈ ਵਿਚਾਰੇ ਦਾ ਕੀ ਹੈ। ਚਲੋ ਕਰਦੇ ਹਾਂ ਫਿਟਿੰਗ ਇਹਨੂੰ ਵੀ। Back light indicator fit, reflector plate ਟੇਢੀ ਵਿੰਗੀ ਸੀਗੀ, ਥੋੜ੍ਹੀ ਸਿੱਧੀ ਕਰ ਦਿੱਤੀ ਇਹ ਵੀ। ਵਧੀਆ ਚੱਲ ਰਿਹਾ ਹੁਣ ਹੋਰਨ, ਇੰਡੀਕੇਟਰ ਫਰੰਟ ਬੈਕ ਦੋਨੋਂ, ਪਾਰਕਿੰਗ ਲਾਈਟ ਤੇ ਲੌਕ ਵਗੈਰਾ ਸਾਰੇ ਚੇਂਜ। ਬਸ ਹੁਣ ਇੰਜਣ ਦਾ ਕੰਮ ਰਹਿ ਗਿਆ ਥੋੜ੍ਹਾ। ਸੈਂਸਰ ਨਟ ਖੋਲ੍ਹ ਲਿਆ ਤੇ ਲਓ ਜੀ, ਅੱਜ ਕਰਨ ਲੱਗੇ ਆਪਾਂ ਇੰਜਣ। ਇਹ ਦੇਖੋ ਤੇਲ ਐਨ ਬਲੈਕ, ਕਾਲਾ ਤੇਲ ਲੱਗ ਰਿਹਾ ਬਿਲਕੁਲ। RH cover ਖੋਲ੍ਹਣ ਲੱਗੇ।
ਮੈਟਲ ਦੇ ਟੁਕੜੇ ਕਿੰਨੇ, ਓਏ ਹੋਏ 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 ਹੋਏ, ਦੇਖ ਕਿਆ ਹਾਲ ਹੈ ਇਹਦਾ। ਦੇਖ ਲਓ ਸਕਸ਼ਨ ਫਿਲਟਰ 'ਚ ਕਿੰਨਾ ਗੰਦ ਪਿਆ।
ਲਓ ਜੀ, ਆਇਲ ਫਿਲਟਰ, ਸੀਲ, ਓ-ਰਿੰਗ। ਆਹ ਦੇਖ ਲਓ ਫਿਲਟਰ ਦਾ ਦੇਖ ਕਿਆ ਹਾਲ ਹੋਇਆ ਪਿਆ ਜੀ। ਇੱਕ ਹੋਰ ਹੋਣੀ ਵਾਸ਼ਲ। ਬਸ ਹੁਣ ਇਹਨੂੰ ਕਲੀਨ ਕਰੀਏ ਚੰਗੀ ਤਰ੍ਹਾਂ। ਇਹ ਸਾਰਾ ਖੋਲ੍ਹ ਦਿਆ RH cover. ਕੀ ਹਾਲ ਹੈ ਦੇਖੋ ਜੀ, RH cover ਖੁੱਲ੍ਹਣ ਤੋਂ ਬਾਅਦ ਸਾਰੀ ਬਲੈਕ ਬਲੈਕ ਹੋਇਆ ਪਿਆ ਇਸ ਟਾਈਮ। ਕਰਦੇ ਪੈਟਰੋਲ ਨਾਲ ਸਾਫ਼, ਸਾਰੀ ਵਾਸ਼ਿੰਗ ਹੋਣੀ ਪੂਰੀ ਡੀਜ਼ਲ ਪੈਟਰੋਲ ਨਾਲ। ਬਹੁਤ ਬੁਰਾ ਹਾਲ ਹੈ। ਚੈਨ ਵੀ ਚੇਂਜ ਹੋਣੀ, ਚੈਨ ਖਰਾਬ ਹੋ ਚੁੱਕੀ ਹੈ ਇਹਦੀ। ਲਓ ਜੀ, ਹਿੱਸਾ ਤਾਂ ਕਰਤਾ ਕਲੀਨ ਪੂਰਾ ਅੰਦਰ ਤੱਕ। ਆਹ ਚਿਪਕੀ ਵੀ ਸੀਗੀ ਸੀਲ, ਤੇ ਹੁਣ ਇਹਦੀ ਵਾਰੀ ਇਹਨੂੰ ਸਾਫ਼ ਕਰਦੇ ਹਾਂ ਤੇ RH cover ਬੰਦ ਕਰਦੇ ਹਾਂ ਜੀ। RH cover ਦੀ ਕੰਡੀਸ਼ਨ ਦੇਖੋ ਕਿੰਨੀ ਵਧੀਆ ਹੋ ਗਈ, ਸਾਫ਼ ਸੁਥਰਾ ਕਰਕੇ ਹੁਣ ਸੀਲ ਲਾਉਣ ਲੱਗਿਆ ਨਵੀਂ। ਇੱਥੇ ਪੂਰਾ ਕਲੀਨ ਕਰ ਦਿੱਤਾ, ਫਿੱਟ ਕਰਦੇ ਹੁਣ ਸਫਾਈ ਕਰਕੇ। RH cover ਕਰਤੇ ਆਪਾਂ ਕਲੋਜ਼, ਤਾਰਾਂ ਦਾ ਕਰੇ ਕਨੈਕਸ਼ਨ ਤੇ ਚੈਨ ਵੀ ਆਪਾਂ ਪਾ ਦਿੱਤੀ, ਪੁਰਾਣੀ ਚੈਨ ਆ ਪਈ ਹੈ। ਬਸ ਹੁਣ ਪਰਾਂ LH cover ਖੋਲ੍ਹਦੇ ਹਾਂ ਤੇ ਕਰੀਏ ਉਹਨੂੰ ਫਿੱਟ। ਲਓ ਜੀ, ਸਕਸ਼ਨ ਫਿਲਟਰ ਵਗੈਰਾ ਪੂਰੇ ਕਲੀਨ ਕਰ ਲਿੱਤੇ। ਪੁਰਾਣੇ ਵਾਲਾ ਇਹ ਜਰ ਲੱਗੀ ਇਹਨੂੰ ਪੂਰੀ। ਲਓ ਜੀ, ਸਭ ਫਿਟਿੰਗ ਕਰ ਦਿੱਤਾ RH cover ਤੇ ਹੁਣ ਲਾਉਂਦੇ ਇੰਜਣ ਵਾਲਾ ਨਟ ਜਿਹੜਾ ਨਹੀਂ ਲੱਗਿਆ ਸੀ। ਪਹਿਲਾਂ ਇਹ ਨਟ ਲਿਆ ਸੀਗੇ, ਉਸ ਤੋਂ ਬਾਅਦ ਇਹ ਲਿਆਇਆ ਹੁਣ ਨਵਾਂ, ਛੋਟਾ ਪੈ ਗਿਆ ਸੀਗਾ ਨਟ। ਨਟ ਚੜ੍ਹ ਚੁੱਕਾ ਐਨ ਵਧੀਆ ਪਰਫੈਕਟ। ਤੇ ਹੁਣ RH LH cover ਖੋਲ੍ਹਣ ਲੱਗੇ ਹਾਂ, ਬਾਕੀ ਸਭ ਠੀਕ ਹੈ। ਇਹ ਖੋਲ੍ਹਿਆ ਜੀ RH cover ਦਾ ਹਾਲ ਦੇਖੋ, ਅੰਦਰੋਂ ਪੂਰਾ ਕਾਲਾ ਹੋਇਆ ਪਿਆ, ਕਲੱਚ ਪਲੇਟਾਂ ਵੀ ਚਿਪਕੀਆਂ ਪਈਆਂ ਸਾਰੀਆਂ, ਬਹੁਤ ਬੁਰਾ ਹਾਲ ਹੈ ਬਹੁਤ। ਬੁਲਟ ਨਾ ਚਲਾਉਣ ਕਰਕੇ ਸਾਰਾ ਕਾਲਾ ਪੈ ਗਿਆ, ਇਹ ਸਾਰਾ ਕਾਲਾ ਪੈ ਗਿਆ। ਕਲੱਚ ਪਲੇਟਾਂ ਚਿਪਕੀਆਂ ਪਈਆਂ ਸੀ।
ਕਰਦੇ ਇਹਨਾਂ ਨੂੰ ਸਾਫ਼। ਅੰਦਰ ਦਾ ਹਾਲ ਦੇਖੋ, ਪੂਰਾ ਇਹ ਉਤਰੇਗਾ, ਤੇਲ ਹੀ ਤੇਲ ਜੰਮਿਆ ਪਿਆ ਸਾਰੇ ਜੀ। ਆਹ ਦੇਖੋ, ਸਾਰਾ ਤੇਲ ਜੰਮਿਆ ਪਿਆ। ਕਲੱਚ ਪਲੇਟਾਂ ਦਾ ਹਾਲ ਦੇਖ ਲਓ, ਕਲੱਚ ਪਲੇਟਾਂ ਦਾ ਹਾਲ ਦੇਖੋ ਤੇ ਇੰਜਣ ਦਾ ਹਾਲ ਦੇਖੋ। ਇਹੀ ਦੂਜੀ ਸਾਈਡ ਸੀਗਾ ਹਾਲ। ਇਹ ਤਾਂ ਕਲੀਨ ਕਰ ਚੁੱਕਾ ਇਹਦਾ, ਇਹ ਤਾਂ ਠੀਕ ਹੈ। ਇਹਨੂੰ ਕਰਦੇ ਹਾਂ ਕਲੀਨ। LH cover ਦਾ ਕਰ ਲਿਆ ਕਲੀਨ, ਹੁਣ ਇਹਦੀ ਵਾਰੀ ਹੈ ਕਲੀਨ ਦੀ। ਇਹਨੂੰ ਕਲੀਨ ਕਰਦੇ ਹਾਂ। ਟਾਈਮ 6:30 ਹੋ ਰਹੇ ਨੇ ਸ਼ਾਮ ਦੇ। ਲਓ ਜੀ, ਕਰੋ ਚੈੱਕ, ਐਨ ਸਫਾਈ ਕਰ ਦਿੱਤੀ ਪੂਰੀ ਐਨ ਵਧੀਆ ਤਰੀਕੇ ਨਾਲ। ਬਸ ਹੁਣ ਇਹ ਸਾਫ਼ ਕਰਨਾ, ਕਲੱਚ ਪਲੇਟਾਂ ਕੱਲ੍ਹ ਆਉਣਗੀਆਂ ਤੇ ਉਹ ਬਾਅਦ 'ਚ ਫਿੱਟ ਹੋਣਗੀਆਂ। ਇਹਨੂੰ ਹੁਣ ਸਾਫ਼ ਕਰੀਏ ਤੇ ਇਹ ਵਾਲਾ ਹਿੱਸਾ ਬੰਦ ਕਰੀਏ। ਇਹ ਵੀ ਸਪਰਿੰਗ ਲਾਣਾ ਇੱਥੇ। ਔਰ ਐਨ ਸਾਫ਼ ਹੋ ਗਿਆ, ਬਿਲਕੁਲ ਬਿਲਕੁਲ ਕਲੀਨ ਕਰ ਦਿੱਤਾ। ਬਸ ਹੁਣ ਕਲੱਚ ਪਲੇਟਾਂ ਠੀਕ ਹੈ, ਇਸ 'ਚ ਫਿਟਿੰਗ ਕਰਕੇ ਪਾ ਕੇ ਇੰਜਣ ਆਇਲ ਪਾ ਦੇਣਾ।
ਲਓ ਜੀ, ਅੱਜ ਬਦਲਣ ਲੱਗੇ ਆਪਾਂ ਕਲੱਚ ਪਲੇਟ। ਨਵਾਂ ਸੈੱਟ ਮੰਗਾ ਲਿਆ ਕਲੱਚ ਪਲੇਟ ਦਾ ਤੇ ਇਹਦੀ ਸਿੱਧੀ ਪੁੱਠੀ ਸਾਈਡ ਪੂਰੀ ਦੱਸਾਂਗਾ। ਹੁਣ ਪਾਉਣ ਲੱਗੇ ਆਪਾਂ ਕਲੱਚ ਪਲੇਟ ਤੇ ਪੂਰਾ ਹੱਬ ਸਾਫ਼ ਕਰ ਲਿੱਤਾ ਆਪਾਂ। ਕਲੱਚ ਪਲੇਟ ਜਿਹੜਾ ਸੌਫਟ ਪਾਸਾ ਹੈ ਉਹ ਉੱਪਰ ਰੱਖਣਾ ਤੇ ਜਿਹੜਾ ਗੱਡੇਦਾਰ ਪਾਸਾ ਹੈ ਉਹ ਇੱਕ ਪਾਸੇ ਰੱਖਣਾ। ਜਿਹੜਾ ਪਾਸਾ ਥੋੜ੍ਹਾ ਦਾਣੇ ਵਾਲਾ ਉਹ ਨਟਾਂ ਵਾਲੀ ਸਾਈਡ ਰੱਖਣਾ, ਯਾਨੀ ਕਿ ਜਦੋਂ ਚੁੱਭਦਾ ਥੋੜ੍ਹਾ ਤਿੱਖਾ ਪਾਸਾ। ਬਸ ਇੱਕ ਇੱਕ ਕਰਕੇ ਕਲੱਚ ਪਲੇਟ ਪਾ ਦੇਣੀ ਇੱਦਾਂ। ਇਹਦਾ ਕੋਈ ਨਹੀਂ ਉਲਟਾ ਸਿੱਧੇ ਦਾ। ਇੱਕ ਸ਼ਾਰਪ ਪਾਸਾ ਜਿਹੜਾ ਐਨ ਤਿੱਖਾ ਪਾਸਾ ਨਾ ਵਾਲਾ ਚੁੱਭ ਰਿਹਾ ਨੀਚੇ ਵਾਲਾ, ਇੱਕ ਗੋਲਾਈ 'ਚ ਉਹ ਉੱਪਰ ਰੱਖਣਾ ਗੋਲਾਈ ਵਾਲਾ, ਜਿਹੜਾ ਐਨ ਤਿੱਖਾ ਪਾਸਾ ਥੱਲੇ ਰੱਖਣਾ। ਲਓ ਜੀ, ਕਲੱਚ ਪਲੇਟਾਂ ਪੂਰੀਆਂ ਤੇ ਹੁਣ ਹੱਬ ਬਸ ਇਹਨੂੰ ਬਰਾਬਰ ਕਰ ਲਈ। ਹੁਣ ਬਰਾਬਰ ਹੋ ਚੁੱਕੀਆਂ ਆਪਣੀਆਂ ਪੂਰੀਆਂ। ਇਹ ਕੱਸਿਆ ਜਾ ਰਿਹਾ ਹੁਣ। ਇਹ ਪਰਾਂ ਆਪਣੀਆਂ ਦੋ ਗੁੱਟੀਆਂ ਲੈ ਕੇ ਇੰਜਣ ਦੇ RH cover ਤੋਂ ਦੋ ਨਟ ਲੈ ਕੇ ਆਪਾਂ ਵਾਸ਼ਲ ਪਾ ਕੇ ਇਹਨੂੰ ਟਾਈਟ ਕਰ ਦਿੱਤਾ। ਬਸ ਹੁਣ ਇਹਨੂੰ ਫਿੱਟ ਕਰ ਰਹੇ ਹਾਂ। ਵਧੀਆ ਤਰੀਕੇ ਨਾਲ ਹੋ ਗਿਆ, ਆਸਾਨੀ ਨਾਲ, ਕੋਈ ਜ਼ਿਆਦਾ ਤਾਮ ਝਾਮ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਬਸ ਇਹਦੇ ਜੋ ਨਟ 10 ਨੰਬਰ ਦੇ ਪਾ ਦੇਣੇ ਹੁਣ ਆਪਾਂ। ਲਓ ਜੀ, ਇਹ ਹੋ ਗਿਆ ਫਿੱਟ ਤੇ ਨਟ ਟਾਈਟ ਕਰਨਾ। ਉਸ ਤੋਂ ਬਾਅਦ ਲਾਉਣੀ ਆਪਾਂ ਥ੍ਰੈਡ ਸੀਲ, ਜੋ ਇਸ ਵਾਲੇ ਬੋਲਟ 'ਤੇ ਲੱਗੇਗੀ। ਇਸ ਤੋਂ ਬਿਨਾਂ ਇਹ ਨਟ ਖੁੱਲ੍ਹਦਾ ਰਹਿੰਦਾ। ਇਹ ਪੂਰੀ ਤਰ੍ਹਾਂ ਨਟ ਨੂੰ ਨਿਕਲਣ ਤੋਂ ਬਚਾਉਂਦੀ ਹੈ। ਲਓ ਜੀ, ਜਾਮ ਕਰਤਾ ਆਪਾਂ। ਹੁਣ ਇਹ ਬੋਲਟ ਕੱਸਦੇ ਹਾਂ। ਲਓ ਜੀ, ਐਨ ਕੱਸ ਹੋ ਗਿਆ ਵੀ। ਇਸ ਤੋਂ ਬਾਅਦ ਲਾਉਣੀ ਆਪਾਂ ਇਹ ਵਾਲੀ। ਹੁਣ ਲਾ ਰਹੇ ਆਪਾਂ ਐਨਾ ਬੌਂਡ। ਐਨਾ ਬੌਂਡ ਲਾ ਦਿੱਤੀ ਆਪਾਂ ਸਾਰੀ। ਲਓ ਜੀ, ਕਰਤੇ ਸੀਲ। ਹੁਣ ਕਰੀ ਸੀ ਨਟ ਇਹਦੇ।
ਇਹ ਫਿੱਟ ਹੋ ਗਿਆ। ਹੁਣ ਕਰਦੇ ਆਪਾਂ ਆਇਲਿੰਗ, ਯਾਨੀ ਕਿ ਆਇਲ ਪਾਉਂਦੇ ਇਸ 'ਚ। ਆਪਣੀਆਂ ਤਾਰਾਂ ਤੂਰਾਂ ਕੱਸ ਹੋਈਆਂ ਪੂਰੀਆਂ ਕਲੱਚ ਦੀਆਂ, ਦੇਖੋ। ਆਇਲ ਚੇਂਜ, ਆਇਲ ਚੇਂਜ ਦਾ ਕੀ ਕਰਨਾ, ਹੁਣ ਆਇਲ ਹੀ ਪਾਉਣਾ। ਓ-ਰਿੰਗ, ਆਇਲ ਫਿਲਟਰ, ਇਸ 'ਚ ਪਾਵਾਂਗੇ ਥੋੜ੍ਹਾ ਇੰਜਨ ਆਇਲ। ਥੋੜ੍ਹਾ ਇਹਨੂੰ ਫਿਲਟਰ ਐਬਜ਼ੌਰਬ ਕਰ ਲਏ। ਆਪਾਂ ਕਲੀਨ ਕਰਕੇ ਪਹਿਲੇ ਰੱਖ ਲਿਆ ਸੀਗਾ। ਤੇ ਬਾਅਦ ਇੱਕ ਹੋਰ ਓ-ਰਿੰਗ। ਮਾਡਲ ਦਾ ਇੰਜਨ ਆਇਲ। ਲਓ ਜੀ, ਦੇਖਦੇ ਹਾਂ ਕਿੱਕ ਮਾਰ ਕੇ।